ਤੁਸੀਂ Nawanshahr Doaba YouTube channel ਤੇ ਜੋ ਖਬਰ ਦੇਖ ਰਹੇ ਹੋ, ਇਹ ਤਸਵੀਰਾਂ ਦੇਖ ਰਹੇ ਹੋ, ਇਹ ਖਬਰ ਹੈਗੀ ਆ ਮੁਜ਼ੱਫਰਪੁਰ ਕਿਹਾ ਜਾ ਰਿਹਾ ਹੈਗਾ ਕਿ ਕੁਝ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੋਵੇਗੀ। ਉਸ ਤੋਂ ਬਾਅਦ ਦੇ ਵਿੱਚ ਜਦੋਂ ਇੱਕ ਧਿਰ ਹਸਪਤਾਲ ਦਾਖਲ ਹੋ ਗਈ ਤਾਂ ਦੂਜੀ ਧਿਰ ਵੱਲੋਂ ਵੀ ਜਿਹੜਾ ਆ ਉੱਥੇ ਜਾ ਕੇ ਜੋ ਕਿਹਾ ਜਾ ਰਿਹਾ ਹਮਲਾ ਕੀਤਾ, ਪਰ ਡਾਕਟਰ ਜਿਹੜੇ ਆ ਉਹਨਾਂ ਨੇ ਜੋ ਕਿਹਾ ਜਾ ਰਿਹਾ ਅੰਦਰ ਵੜ ਕੇ ਜਾਨ ਬਚਾਈ। ਔਰ ਦੇਖੋ ਪੂਰੀ ਰਿਪੋਰਟ Nawanshahr Doaba YouTube channel.
ਜੀ ਸਰ।
ਕੱਲ ਪਿੰਡ ਮੁਜ਼ੱਫਰਪੁਰ ਥਾਣਾ ਰਾਹੋਂ ਦੇ ਵਿੱਚ ਆਪਸ ਵਿੱਚ ਦੋ ਧਿਰਾਂ ਦਾ ਤਕਰਾਰ ਹੋ ਗਿਆ ਸੀ। ਉਹ ਤਕਰਾਰ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਸੰਬੰਧ 'ਚ ਉਹ ਸਿਵਲ ਹਸਪਤਾਲ ਨਵਾਂ ਸ਼ਹਿਰ 'ਚ ਇਲਾਜ ਲਈ ਆਏ ਸੀ। ਸੋ ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ ਪੁਲਿਸ ਨੂੰ ਜਿੱਦਾਂ ਹੀ ਪਤਾ ਲੱਗਿਆ, ਐਸਐਚਓ ਥਾਣਾ ਸਿਟੀ ਨਵਾਂਸ਼ਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ ਜਿਹੜਾ ਇਹਨਾਂ ਦਾ ਆਪਸੀ ਜਿਹੜਾ ਹਸਪੀਟਲ ਆਏ ਆ, ਉਹ ਲੜਾਈ ਝਗੜਾ ਕੀ ਸੀ, ਕਾਰਨ ਕੀ ਸੀ?
ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ, ਕੋਈ ਜਗ੍ਹਾ ਦੇ ਗੂਹੜੀ ਵਗੈਰਾ ਲਾਉਣ ਦੇ ਸੰਬੰਧ ਵਿੱਚ। ਸੋ ਉੱਥੇ ਇਹ ਝਗੜੇ ਸੀ, ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ। ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ। ਸੋ ਉਹ 'ਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਚਾਰ ਜਿਹੜੇ ਦੋਸ਼ੀ, ਦੋਨਾਂ ਧਿਰਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸ ਧਾਰਾ ਦੇ ਵਿੱਚ ਇਹਨਾਂ ਦੇ ਮੁਕੱਦਮਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ 194(2), 324(3) ਔਰ 4 ਜਿਹੜਾ ਹੈਗਾ Punjab Protection of Medical Services, ਇਸ ਤਹਿਤ ਕਾਰਵਾਈ ਕੀਤੀ ਗਈ ਹੈ।
ਸਰ, ਹਸਪੀਟਲ ਦੀ ਪ੍ਰਾਪਰਟੀ ਜਾਂ ਕੈਬਿਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂ, ਬਿਲਕੁਲ, ਉੱਥੇ ਜਿਹੜਾ ਕੈਬਨ ਵਗੈਰਾ ਸੀਗੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਉਹਦੇ ਲਈ 427 ਦਾ ਜਿਹੜਾ ਸੈਕਸ਼ਨ ਸੀਗਾ, 324 ਲਾਇਆ ਗਿਆ।
ਕਿਸੇ ਡਾਕਟਰ ਦੇ ਸਰ ਕੋਈ ਸੱਟ ਚੋਟ ਲੱਗੀ ਹੈ?
ਨਹੀਂ, ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ, ਕਿਸੇ ਦੇ ਸੱਟ ਚੋਟ ਨਹੀਂ ਹੈ, ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ, ਹਸਪਤਾਲ ਦਾ ਸੀਗਾ, ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਹੈ। ਸੋ ਇਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਗਈ।
ਸਰ, ਹਸਪਤਾਲ 'ਚ ਸੁਰੱਖਿਆ ਬਣੀ ਰਵੇ, ਉਹਦੇ ਲਈ ਕੋਈ ਯੋਜਨਾ ਜਾਂ ਕੋਈ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇਹੀ ਸੰਦੇਸ਼ ਹੈ, ਜਿਹੜਾ ਹਸਪਤਾਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਪੁਲਿਸ ਸਖਤੀ ਨਾਲ ਨਿਪਟੂਗੀ। ਸੋ ਮੇਰੀ ਅਪੀਲ ਹੈ ਸਭ ਨੂੰ, ਇਲਾਜ ਲਈ ਆਓ, ਇਲਾਜ ਲਈ ਲੋਕ ਉੱਥੇ ਦਾਖਲ ਹੁੰਦੇ ਆ। ਸੋ ਹਸਪਤਾਲ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕੋਈ ਇਨਕਨਵੀਨੀਅੰਸ ਕ੍ਰੀਏਟ ਨਹੀਂ ਕਰਨੀ ਚਾਹੀਦੀ। ਅਗਰ ਕੋਈ ਕਰੇਗਾ ਤਾਂ ਇਸੇ ਤਰ੍ਹਾਂ ਸਖਤੀ ਨਾਲ ਪੁਲਿਸ ਪੇਸ਼ ਆਏਗੀ।
ਅਸੀਂ ਨਵਾਂ ਸ਼ਹਿਰ ਵਿਖੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਸਤਵਿੰਦਰ ਜੀ ਨਾਲ ਗੱਲਬਾਤ ਕਰਾਂਗੇ। ਸਤਵਿੰਦਰ ਜੀ, ਕੀ ਗੱਲਬਾਤ ਹੋਈ? ਪਤਾ ਲੱਗਿਆ ਕਿ ਕੱਲ ਸਿਵਲ ਹਸਪਤਾਲ ਨਵਾਂ ਸ਼ਹਿਰ ਦੇ ਵਿੱਚ ਹਮਲਾ ਹੋਣ ਦੀ ਕੋਸ਼ਿਸ਼ ਹੋਈ ਹੈ ਤੇ ਡਾਕਟਰ ਨੇ ਵੀ ਆਪਣੀ ਜਾਨ ਬਚਾਈ ਹੈ। ਕੀ ਮੈਟਰ ਕੀ ਹੈ?
ਇਹ ਕੱਲ ਸ਼ਾਮ 8 ਵਜੇ ਸਾਡੇ ਡਾਕਟਰ ਸਾਹਿਬ, ਐਮਰਜੈਂਸੀ ਵਾਲੇ ਡਾਕਟਰ ਸਾਹਿਬ, ਡਾਕਟਰ ਗਗਨ ਡਿਊਟੀ ਤੇ ਸੀਗੇ। ਜਦੋਂ ਉਹਨਾਂ ਦੀ ਮੈਨੂੰ ਕਾਲ ਆਈ 8 ਕੁ ਵਜੇ ਕਿ ਡਾਕਟਰ ਸਾਹਿਬ, ਦੋ ਪਾਰਟੀਆਂ ਮੈਡੀਕੋ ਲੀਗਲ ਪਿੰਡ ਮੁਜ਼ੱਫਰਪੁਰ ਤੋਂ ਆਈਆਂ, ਦੋਨੋਂ ਪਾਰਟੀਆਂ ਦੇ ਜਿਹੜੇ ਪੇਸ਼ੈਂਟਸ ਹੈ, ਉਹਨਾਂ ਦੀ ਆਪਸ ਵਿੱਚ ਲੜਾਈ ਚੱਲ ਰਹੀ ਹੈ। ਦੋਨੋਂ ਪਾਸਿਆਂ ਦੇ ਜਿਹੜੇ ਨਾਲ ਦੇ ਉਹਨਾਂ ਦੇ ਹਮਾਇਤੀ ਹੈਗੇ, ਉਹ ਹਸਪਤਾਲ 'ਚ ਇਕੱਠੇ ਹੋ ਗਏ ਆ, ਇੱਕ ਦੂਜੇ ਦੀ ਕੁੱਟਮਾਰ ਕਰ ਰਹੇ ਆ ਵੀ ਅਸੀਂ ਲੁੱਕ ਕੇ ਇੱਕ ਪਾਸੇ ਬੈਠੇ ਆ, ਮਾਹੌਲ ਬਹੁਤ ਖਰਾਬ ਹੈ, ਤੁਸੀਂ ਪੁਲਿਸ ਵਾਲੇ ਨੂੰ ਫੋਨ ਕਰੋ। ਇਮੀਡੀਏਟਲੀ ਮੈਂ ਐਸਐਚਓ ਸਿਟੀ ਅਵਤਾਰ ਜੀ ਤੇ ਐਸਐਸਪੀ ਸਾਹਿਬ ਜਿਹੜੇ ਸਾਡੇ ਮਹਿਤਾਬ ਜੀ, ਉਹਨਾਂ ਨੂੰ ਕਾਲ ਕੀਤੀ। ਵਿਦਇਨ ਉਹ ਫਿਊ ਮਿੰਟਸ ਡੀਐਸਪੀ ਆਪਣੇ ਰਾਜਕੁਮਾਰ ਜੀ ਅਤੇ ਐਸਐਚਓ ਅਵਤਾਰ ਜੀ, ਉਹ ਹਸਪੀਟਲ ਪਹੁੰਚ ਗਏ ਸੀ ਤੇ ਜਿਹੜੇ ਵੀ ਬੰਦੇ ਉਹਨਾਂ ਦੇ ਨਾਲ ਆਏ ਸੀਗੇ, ਉਹਨਾਂ ਦੇ ਨਾਲ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਨੂੰ ਫੜ ਕੇ ਉਹਨਾਂ ਤੇ ਜਿਹੜਾ ਹਸਪੀਟਲ ਐਕਟ ਦੇ ਅਧੀਨ ਕੇਸ ਦਰਜ ਕਰ ਲਿਆ ਗਿਆ ਤੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਕੀ ਲੱਗਦਾ ਸਰ, ਲਗਾਤਾਰ ਗੱਲ ਕਰੀਏ ਡਾਕਟਰਾਂ ਦੇ ਉੱਪਰ ਹਮਲੇ ਦੀ ਖਬਰ ਆਮ ਦੇਖਣ ਨੂੰ ਮਿਲ ਰਹੀ ਹੈ?
ਇਹ ਹੁਣ ਬੜਾ ਕੈਜੂਅਲ ਜਿਹਾ ਹੋ ਗਿਆ ਹੈ ਕਿ ਪਹਿਲਾਂ ਪਿੱਛੇ ਵੀ ਆ ਡੇਰਾਬੱਸੀ ਵਾਲਾ ਹੋਇਆ, ਗੁਰਦਾਸਪੁਰ ਹੋਇਆ, ਫਿਰ ਸਾਡੇ ਬਲਾਚੌਰ ਵੀ ਹੋਇਆ, ਜਿੱਥੇ ਕਿ ਬਹੁਤ ਹੀ ਜ਼ਿਆਦਾ ਹੰਗਾਮਾ ਹੋਇਆ ਸੀਗਾ। ਇੱਥੇ ਵੀ ਆ ਕੇ ਲੋਕੀ ਪਤਾ ਨਹੀਂ ਇਹਨਾਂ ਦਾ ਮੈਂਟਲ ਸੈਟਅਪ ਇੱਕ ਇਹੋ ਜਿਹਾ ਹੋ ਗਿਆ ਕਿ ਇਹ ਸੌਫਟ ਟਾਰਗੇਟ ਸਮਝਦੇ ਆ ਡਾਕਟਰ ਨੂੰ, ਜਦੋਂ ਮਰਜ਼ੀ ਹਸਪੀਟਲ ਜਾ ਕੇ ਹੰਗਾਮਾ ਕਰ ਦੋ। ਜਦੋਂ ਕਿ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਆ, ਬੜੇ ਪੋਲਾਈਟਲੀ ਸਾਰਾ ਸਟਾਫ ਇਹਨਾਂ ਦੀ ਦੇਖਭਾਲ ਕਰਦਾ ਹੈ, ਅਟੈਂਡ ਕਰਦਾ ਹੈ। ਬਟ ਫਿਰ ਹੀ ਪਤਾ ਨਹੀਂ ਕਿਹੋ ਜਿਹਾ ਅੱਜਕੱਲ ਮੈਂਟਲ ਸੈਟਅਪਸ ਹੋ ਗਏ ਲੋਕਾਂ ਦੇ। ਇਹ ਦੋਨੋਂ ਪਾਰਟੀਆਂ ਦੇ ਨਾਲ ਦੇ ਜਿਹੜੇ ਬੰਦੇ ਸੀ ਹਮਾਇਤੀ, ਉਹ ਆਪਣੇ ਆ ਕੇ ਇਮੇਜ ਵਾਰਡ ਦੇ ਵਿੱਚ ਕੁੱਟਮਾਰ ਕੀਤੀ ਉਹਨਾਂ ਨੇ। ਸਾਡਾ ਸਟਾਫ ਜਿਹੜਾ ਉਹ ਡਰ ਕੇ ਮਸੀਂ ਉਹਨਾਂ ਨੇ ਆਪਣੀ ਜਾ ਕੇ ਆਪਣੇ ਰੂਮਸ ਵਿੱਚ ਬੰਦ ਕਰਕੇ ਉਹ ਬਚੇ ਆ। ਨਹੀਂ ਤਾਂ ਹੋ ਸਕਦਾ ਸੀ ਕਿ ਉਹਨਾਂ ਦੇ ਕੋਈ ਸਾਡੇ ਜਿਹੜੇ ਐਮਰਜੈਂਸੀ ਦਾ ਕੈਬਨ ਆ, ਉਹਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਨੇ। ਹੋ ਸਕਦਾ ਹੈ ਜੇ ਤੈਸ਼ ਦੇ ਵਿੱਚ ਹੋਰ ਹੁੰਦਾ ਤਾਂ ਹੋ ਸਕਦਾ ਜਿਹੜੇ ਸਾਡੇ ਮੈਡੀਕਲ ਪ੍ਰੋਫੈਸ਼ਨ ਦੇ ਡਾਕਟਰ ਸਾਡੀ ਡਿਊਟੀ ਵਾਲੇ ਸੀ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ।
ਹੁਣ ਕੀ ਇਹ ਪੁਲਿਸ ਦੀ ਗ੍ਰਿਫਤ ਵਿੱਚ ਹੈਗੇ ਆ?
ਇਹਨਾਂ ਨੂੰ ਅਰੈਸਟ ਕਰ ਲਿਆ ਕੱਲ। ਕੱਲ ਜਿਹੜਾ ਪੁਲਿਸ ਦਾ ਜਿਹੜਾ ਆਪਣੇ Nawanshahr ਪੁਲਿਸ ਦਾ ਕੰਮ ਬਹੁਤ ਹੀ ਸ਼ਲਾਘਾਯੋਗ ਰਿਹਾ। ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਚਓ ਸਾਹਿਬ, ਇਹਨਾਂ ਨੇ ਬਹੁਤ ਪ੍ਰੋਮਪਟਲੀ ਐਕਸ਼ਨ ਕੀਤਾ। ਪ੍ਰੋਮਪਟਲੀ ਐਕਸ਼ਨ ਕਰਕੇ ਜਿੰਨੇ ਵੀ ਬੰਦੇ ਉਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਇੱਥੇ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਉਹਨਾਂ ਤੇ ਐਫਆਈਆਰ ਲੌਜ ਕਰਕੇ, ਰਾਤ ਹੀ ਐਫਆਈਆਰ ਲੌਜ ਹੋ ਗਈ ਸੀ ਤੇ ਉਹਨਾਂ ਦੀ ਅਰੈਸਟ ਪਾ ਦਿੱਤੀ ਗਈ।
ਅਗਰ ਗੱਲ ਕਰੀਏ Nawanshahr ਦੀ ਗੱਲ ਕਰੀਏ, ਹਸਪਤਾਲ ਦੀ ਗੱਲ ਕਰੀਏ, ਕਿੰਨੇ ਸੀਸੀਟੀਵੀ ਕੈਮਰੇ ਲੱਗੇ ਇੱਥੇ?
ਇੱਥੇ ਅਰਾਊਂਡ 34 ਕੈਮਰੇ ਲੱਗੇ ਹੋਏ ਆ।
ਕੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋਈ ਹੈ?
ਬਿਲਕੁਲ ਜੀ, ਸੀਸੀਟੀਵੀ ਦੀ ਫੁਟੇਜ ਅਸੀਂ ਕਢਵਾ ਰਹੇ ਹਾਂ, ਕਢਵਾ ਕੇ ਅਸੀਂ ਦੇ ਦਿਆਂਗੇ ਤੁਹਾਨੂੰ।